ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਜੀ? ਠੀਕ ਠਾਕ ਹੋ? ਪਹਿਲਾਂ ਤਾਂ ਸਾਰਿਆਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਗੁਰਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ। ਤੇ ਆਪਾਂ ਪਹਿਲਾਂ ਅੱਜ ਸਵੇਰੇ ਗਏ ਮੰਡੀ, ਸਮਾਨ ਲਿਆਉਣਾ ਸੀ ਕਿਉਂਕਿ ਪ੍ਰਭਾਤ ਫੇਰੀ ਲਈ ਬਣਾਉਣੀ ਸੀ ਚਾਹ, ਤਾਂ ਥੋੜ੍ਹਾ ਜਿਹਾ ਸਮਾਨ ਜਿਹਾ ਖਰੀਦਣਾ ਸੀ ਸਬਜ਼ੀ ਬਣਾਉਣ ਦੇ ਲਈ। ਤੇ ਆਪਾਂ ਮੰਡੀ ਬੰਗਿਆਂ ਦੇ ਵਿੱਚ ਪਹੁੰਚ ਗਏ ਤੇ ਆਪਣੇ ਭਰਾਵਾਂ ਦੇ ਕੋਲ ਜਾ ਕੇ ਵੀ ਚਾਹ ਪਾਣੀ ਵੀ ਪੀਣਾ ਪੈਂਦਾ ਕਈ ਵਾਰੀ। ਤੇ ਇਹਨਾਂ ਦੇ ਬ੍ਰੈਡ ਬਹੁਤ ਸਵਾਦ ਹੁੰਦੇ ਬੰਗਿਆਂ ਦੀ ਮੰਡੀ ਦੇ ਵਿੱਚ ਨਾ ਸਵੇਰੇ ਸਵੇਰੇ। ਤੇ ਫਿਰ ਚਾਹ ਦੇ ਨਾਲ ਇੱਕ ਇੱਕ ਬ੍ਰੈਡ ਛਕ ਕੇ ਬੰਗਿਆਂ ਸਬਜ਼ੀ ਮੰਡੀ ਦੇ ਵਿੱਚ ਤੇ ਆਪਾਂ ਪਹੁੰਚੇ ਘਰੇ। ਤਾਂ ਘਰ ਵਾਲੀ ਕਰ ਰਹੀ ਸੀ ਝਾੜੂ ਪੋਚਾ ਤੇ ਆਪਾਂ ਦਵਾ ਸੱਟ ਜਾ ਕੇ ਪਸ਼ੂਆਂ ਦਾ ਨਿਬੇੜਿਆ ਕੰਮ।
ਚੰਗੀ ਤਰ੍ਹਾਂ ਪੋਚਾ ਲਾ ਦੇ।
ਮੈਂ ਕਿਹਾ ਲੈ ਵੀ ਚੈੱਕ ਗੋਹਾ ਕਰੀ ਭਾਈ, ਦਵਾ ਸੱਟ ਨਿਕਲੀ ਤੇ ਕੰਮ ਤੇ ਚੱਲਣਾ। ਤੇ ਲਓ ਜੀ, ਮੋਟਰਸਾਈਕਲ ਦੀ ਧੂੜ ਪੱਟੀ ਪਈ ਹੈ, ਸਰਦਾਰ ਹੋਣੀ ਤਿਆਰ ਹੋ ਕੇ ਬੰਨ੍ਹ ਕੇ ਗੋਲਡਨ ਕਲਰ ਦੀਆਂ ਪੱਗਾਂ ਮਹਾਰਾਜ ਨਿਕਲ ਗਏ ਘਰੋਂ।
ਰਾਜ ਸਾਡਾ ਗਿਆ ਲੈ
ਲਓ ਵੀ ਘਰੋਂ ਚੱਲ ਕੇ ਤੇ ਆਪਾਂ ਜਾਣਾ ਹੁੰਦਾ ਜੀ ਪਹਿਲਾਂ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਸੀਸ ਨਿਵਾਉਣ। ਲਓ ਜੀ, ਆਪਾਂ ਪਹੁੰਚ ਗਏ ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ। ਉੱਥੇ ਜਾ ਕੇ ਹੋ ਕੇ ਨਤਮਸਤਕ ਕਰਕੇ ਗੁਰਾਂ ਨੂੰ ਚੇਤੇ ਉਹ ਲੈ ਕੇ ਬਾਬੇ ਦਾ ਨਾਮ ਕਹਿ ਕੇ ਕਿ ਦਿਨ ਦਿਨ ਸੁੱਖਾਂ ਨਾਲ ਬਤੀਤ ਕਰਨਾ, ਰਾਤ ਸੁੱਖਾਂ ਨਾਲ ਬਤੀਤ ਹੋਈ। ਉਸ ਤੋਂ ਬਾਅਦ ਆਪਾਂ ਪਹੁੰਚਣਾ ਸੀਗਾ nagar kirtan. ਲਓ ਵੀ 10 ਵਜੇ nagar kirtan ਸ਼ੁਰੂ ਹੋ ਗਿਆ ਸੀਗਾ। ਘੁੰਮ ਘੁਮਾ ਕੇ ਤੇ ਡਾਕਟਰ ਸਾਹਿਬ ਦਾ ਆ ਗਿਆ ਫੋਨ, ਕਹਿੰਦੇ ਆ ਜਾ ਵੀ GN college ਦੇ ਮੂਹਰੇ ਆਪਾਂ ਤੇਰੀ ਵੇਟ ਕਰਦੇ ਹਾਂ, nagar kirtan ਆ ਰਿਹਾ ਜੀ। ਲਓ ਜੀ, nagar kirtan ਪਹੁੰਚ ਗਿਆ ਤੇ ਸਿੰਘ ਸੂਰਮੇ ਗੱਤਕੇ ਦਾ ਜ਼ੋਰ ਦਿਖਾ ਰਹੇ ਹੋਏ ਤੇ ਫੌਜੀ ਬੈਂਡ ਵਾਲੇ ਤੇ ਸਫਾਈ ਵਾਲੇ ਸੇਵਕ ਲੱਗੇ ਹੋਏ ਨੇ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਦੇ ਵਿੱਚ nagar kirtan ਜਿਹੜਾ ਇੱਕ ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ ਤੋਂ ਨਿਕਲ ਰਿਹਾ ਤੇ ਸਪਰੇਹਾਂ ਕੀਤੀਆਂ ਜਾ ਰਹੀਆਂ ਪਰਫਿਊਮ ਦੀਆਂ ਤੇ ਪੰਜ ਪਿਆਰੇ ਦੀ ਅਗਵਾਈ ਦੇ ਵਿੱਚ ਜਿਹੜਾ ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ ਪਹੁੰਚ ਗਿਆ। ਬਹੁਤ ਸੁੰਦਰ ਪਾਲਕੀ ਸਜਾ ਕੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸ਼ੋਭਿਤ ਕਰਕੇ ਵਿੱਚ ਪਾਲਕੀ ਦੇ ਵਿੱਚ ਤੇ ਪ੍ਰਸ਼ਾਦ ਮਿਲ ਰਿਹਾ ਸੀਗਾ ਨਾਲ ਦੀ ਨਾਲ। ਤੇ ਸੰਗਤਾਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਗਾਇਨ ਸ਼ਬਦ ਰੂਪ ਦੇ ਵਿੱਚ ਕਰ ਰਹੀਆਂ ਸੀਗੀਆਂ ਤੇ ਨਾਲ ਦੀ ਨਾਲ ਸੰਗਤਾਂ ਨੂੰ ਪ੍ਰਸ਼ਾਦ ਜਿਹੜਾ ਉਹ ਵਰਤਾਇਆ ਜਾ ਰਿਹਾ ਸੀਗਾ, ਬਿਸਕੁਟਾਂ ਦਾ ਪ੍ਰਸ਼ਾਦ। ਤੇ ਸੰਗਤਾਂ ਬੜੇ ਸ਼ਰਧਾ ਭਾਵਨਾ ਦੇ ਨਾਲ ਸਤਿਨਾਮ ਵਾਹਿਗੁਰੂ ਦਾ ਜਾਪ, ਧੰਨ ਗੁਰੂ ਨਾਨਕ ਪ੍ਰਗਟਿਆ ਮਿੱਟ ਧੁਨ ਜਗ ਚਾਨਣ ਹੋਇਆ ਦੇ ਸ਼ਬਦ ਜਿਹੜੇ ਆ ਉਹ ਪੜ੍ਹ ਰਹੇ ਸੀਗੇ। ਤੇ ਸਾਰਿਆਂ ਨੇ ਫਿਰ nagar kirtan ਦੇ ਵਿੱਚ ਵੱਖ ਵੱਖ ਤਰ੍ਹਾਂ ਦੀਆਂ ਸੇਵਾ ਵੀ ਨਿਭਾ ਰਹੇ ਸੀ। ਤੇ ਫਿਰ ਆਪਾਂ ਸਿੱਧਾ ਹੀ nagar kirtan ਤੋਂ ਪਹੁੰਚ ਗਏ ਜੀ ਪ੍ਰੀਤ ਟਰੈਵਲ 'ਤੇ, ਜਿੱਥੇ ਆਪਾਂ ਸਿਮਰ ਆਈਸਕ੍ਰੀਮ ਪਾਰਲਰ, ਤੁਹਾਨੂੰ ਪਤਾ ਹੀ ਆ ਅਮੂਲ ਦੇ ਸਾਡੇ ਕੋਲ ਸਾਰੇ ਪ੍ਰੋਡਕਟ ਜਿਹੜੇ ਤੁਹਾਨੂੰ ਇੱਥੇ ਮਿਲਦੇ ਆ ਅਤੇ ਮਿਲਣਗੇ ਵੀ ਅੱਗੇ। ਅਤੇ ਸ਼ਾਮ ਨੂੰ ਅਸੀਂ ਇੱਥੇ ਮੈਂ ਅਤੇ ਮੇਰੀ ਘਰ ਵਾਲੀ ਆਪਾਂ ਚੱਲ ਗਏ ਜੀ ਘਰ ਨੂੰ। ਅਤੇ ਸ਼ਾਮ ਨੂੰ ਜਦੋਂ ਘਰ ਪਹੁੰਚੇ ਤਾਂ ਸਫਾਈ ਚੱਲਦੀ ਸੀ ਜ਼ੋਰਾਂ 'ਤੇ, ਕਿਉਂਕਿ ਸਵੇਰੇ ਠੀਕ 3:30 ਵਜੇ ਪ੍ਰਭਾਤ ਫੇਰੀ ਸਾਡੇ ਘਰ ਪਹੁੰਚ ਜਾਣੀ ਸੀਗੀ।
ਆ ਜੀਤ ਉਹਨਾਂ ਦਾ ਹੀ ਰਿਕਸ਼ਾ, ਸਾਬੀ ਦਾ ਰਿਕਸ਼ਾ।
ਇਸ ਕਰਕੇ ਇੱਦਾਂ ਸਾਰਾ ਕੰਮ ਨਿਬੇੜ ਕੇ ਤੇ ਟੈਂਟ ਵਾਲੇ ਨੂੰ ਕਰ ਲਿਆ ਫੋਨ। ਟੈਂਟ ਵਾਲਾ ਭਾਈ ਆ ਗਿਆ। ਲੈ ਵੀ ਟੈਂਟ ਟੁੰਟ ਲਾ ਦੇ ਕਾਕਾ ਛੇਤੀ।
ਉੱਥੇ ਲਾ ਦੇ ਦੋ ਪੱਲੇ।
ਕਹਿੰਦਾ ਭਾਜੀ ਪਹਿਲੇ ਚਾਹ ਪਿਲਾ ਦਿਓ, ਕਿਤੇ ਸਵਾਦ ਆ ਜਾਊ। ਮੈਂ ਕਿਹਾ ਪਹਿਲਾਂ ਟੈਂਟ ਲਾ ਵੀਰ, ਫੇਰ ਤੈਨੂੰ ਚਾਹ ਪਿਲਾ ਦੇ ਆ।
ਤੂੰ ਰਹਿਣ ਦੇ ਇਧਰੋਂ।
ਲਓ ਜੀ, ਸਫਾਈਆਂ ਹੋ ਗਈਆਂ, ਛੱਲੀਆਂ ਚੱਕ ਲਈਆਂ ਰੋਡਾਂ ਤੋਂ, ਇੱਧਰ ਝਾੜੂ ਵੱਜ ਰਹੇ ਨੇ ਤੇ ਝਾੜੂ ਝੂੜੂ ਮਾਰ ਕੇ ਤੇ ਆਪਾਂ ਭਾਂਡੇ ਧੋ ਕੇ ਰੱਖਤੇ ਕਿ ਲੈ ਵੀ ਸਵੇਰ ਨੂੰ ਕੋਈ ਚੱਕਣੇ ਨਾ ਪਵੇ।
ਸਕਰੀਨ ਰਿਕਾਰਡ।
ਤੇ ਉੱਧਰ ਟੈਂਟ ਵੀ ਲੱਗ ਗਿਆ, ਇੱਧਰ ਭਾਂਡੇ ਵੀ ਧੋ ਗਏ ਤੇ ਹਲਵਾਈਆਂ ਨੂੰ ਤੜਕਾ ਵੀ ਲਾਤਾ। ਚਲੋ ਜੀ, ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮਿਲਦੇ ਆ ਅਗਲੇ ਬਲੌਗ 'ਚ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਮਿਲਦੇ ਆ ਕੱਲ੍ਹ ਨੂੰ ਪ੍ਰਭਾਤ।